ਕੀ ਪ੍ਰਕਾਸ਼ ਵੀ ਕਰੇਗਾ, ਨਿਤਨੇਮ ਵੀ ਕਰੇਗਾ, ਪਹਿਰਾ ਵੀ ਗ੍ਰੰਥੀ ਹੀ ਦੇਗਾ। ਤੇ ਜਦੋਂ ਅਸੀਂ ਗੁਰਦੁਆਰੇ ਜਾਵਾਂਗੇ, ਚਾਹ ਵੀ ਸਾਨੂੰ ਗ੍ਰੰਥੀ ਹੀ ਪਿਆਏਗਾ। ਗ੍ਰੰਥੀ ਹੈ ਕਿ ਬਹਿਰਾ ਰੱਖਿਆ ਹੈ ਤੁਸੀਂ? ਜਦੋਂ ਕਮੇਟੀ ਵਾਲੇ ਆਉਣ ਤੇ ਚਾਹ ਵੀ ਲੈ ਕੇ ਜਾਏ ਉਹਨਾਂ ਨੂੰ। ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਹੈ, ਜੇ ਤੂੰ ਉਹਨੂੰ ਜਲ ਪਾਣੀ ਛਕਾ ਦੇ, ਤੈਨੂੰ ਤਾਂ ਖੁਸ਼ੀ ਮਿਲ ਜੇਗੀ, ਪਰ ਜੇ ਤੇਰੇ ਉਹਨੇ ਜੂਠੇ ਭਾਂਡੇ ਚੱਕ ਲਏ, ਸਮਝ ਲਈਂ ਫਿਰ ਤੇਰੀਆਂ ਜੜ੍ਹਾਂ 'ਚ ਨੂਣ ਪੈ ਜਾਣਾ। ਉਹ ਸੱਚੇ ਪਾਤਸ਼ਾਹ ਦਾ ਸੇਵਾਦਾਰ ਆ ਉਹ, ਜਿਹੜਾ ਸਭ ਤੋਂ ਪਹਿਲਾਂ ਸਵੇਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦਾ ਹੈ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਕੇ ਸੱਚੇ ਪਾਤਸ਼ਾਹ ਦਾ ਹੁਕਮ ਲੈਂਦਾ ਹੈ। ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ, ਜਿਹੜਾ ਬਾਣੀ ਪੜ੍ਹਦਾ ਉਹਦਾ ਸਤਿਕਾਰ ਕਿਵੇਂ ਕਰੀਦਾ। ਤੁਸੀਂ ਤਾਂ 4500 ਗਿਣਨੇ ਨਾ, 4500 ਦਿੰਦੇ ਆ ਮਹੀਨੇ ਦਾ। ਇੱਕ ਭਈਆ ਰੱਖ ਕੇ ਵੇਖ ਲਿਆ ਜੇ ਪੱਠੇ ਪਾਉਣ ਵਾਲਾ 4500। ਇਹ ਲਾਲਚੀ ਬੜੇ ਹੋ ਗਏ ਨੇ ਜੀ, ਬਾਹਲਾ ਲਾਲਚ ਹੋ ਗਿਆ ਇਹਨਾਂ ਨੂੰ। ਬਾਣੀ ਪੜ੍ਹਨ ਵਾਲੇ ਨੂੰ ਤਾਂ ਲਾਲਚ ਹੋ ਗਿਆ, ਆਪਾਂ ਨੂੰ ਤਾਂ ਨਹੀਂ ਲਾਲਚ। ਜੇ 40 ਕਿੱਲੇ ਫੇਰ ਵੀ ਜਾ ਕੇ ਹਸਤਨਾਪੁਰੇ ਤੋਂ 40 ਕਿੱਲੇ ਹੋਰ ਠੇਕੇ ਤੇ ਲਈ ਫਿਰਦੇ। ਸਾਨੂੰ ਤਾਂ ਲਾਲਚ ਹੈ ਹੀ ਨਹੀਂ, ਸਾਡਾ ਤਾਂ ਤੁਰ ਗਿਆ ਲਾਲਚ ਪਾਕਿਸਤਾਨ। ਬਸ ਇਹਨਾਂ ਗ੍ਰੰਥੀਆਂ ਨੂੰ ਹੀ ਲਾਲਚ ਹੋ ਗਿਆ। ਉਂਝ ਮਹਿੰਗਾਈ ਬੜੀ ਹੈ ਤੇ ਹੱਥ ਨਹੀਂ ਪੈਂਦਾ ਕਿਸੇ ਪਾਸੇ।